Hello guys, welcome to my YouTube channel. ਅੱਜ ਆਪਾਂ ਆਏ ਹਾਂ ਤੁਹਾਡੇ ਲਈ ਇੱਕ ਹੋਰ ਗੁਰਦੁਆਰਾ ਸਾਹਿਬ ਲੈ ਕੇ, ਜਿਸ ਦਾ ਨਾਮ ਹੈ ਗੁਰਦੁਆਰਾ ਰੀਠਾ ਸਾਹਿਬ। ਇੱਥੋਂ ਦਾ ਇਤਿਹਾਸ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਆਪਦੀਆਂ ਚਾਰ ਉਦਾਸੀਆਂ ਦੌਰਾਨ ਇੱਥੇ ਆਏ ਸਨ ਅਤੇ ਜੋ ਕਿ ਰੀਠਾ ਇੱਕ ਫਲ ਹੁੰਦਾ ਹੈ, ਕਾਫੀ ਕੌੜਾ ਹੁੰਦਾ ਹੈ। ਅਤੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਜਾ ਕੇ ਕਿਸੇ ਘਰੋਂ ਰੋਟੀ ਜਾਂ ਖਾਣਾ ਲੈ ਆ, ਪਰ ਇੱਥੇ ਦੇ ਜੋ ਪੰਡਤ ਸੀ ਉਹਨਾਂ ਨੇ ਕਿਹਾ, ਜੇ ਤੇਰੇ ਨਾਲ ਗੁਰੂ ਨਾਨਕ ਦੇਵ ਜੀ ਨੇ ਤਾਂ ਤੁਹਾਨੂੰ ਲੰਗਰ ਦੀ ਕੀ ਜ਼ਰੂਰਤ ਹੈ? ਫਿਰ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਤੂੰ ਰੀਠੇ ਤੋੜ ਕੇ ਖਾ ਲਾ। ਜਦੋਂ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਹੁਕਮ ਮੰਨਿਆ ਅਤੇ ਰੀਠੇ ਤੋੜ ਕੇ ਖਾਧੇ ਤਾਂ ਰੀਠੇ ਮਿੱਠੇ ਨਿਕਲੇ ਸਨ। ਉੱਥੋਂ ਹੀ ਇਸ ਗੁਰਦੁਆਰੇ ਦਾ ਪ੍ਰਕਾਸ਼ ਹੋਇਆ ਅਤੇ ਅੱਜ ਵੀ ਇੱਥੇ ਰੀਠਿਆਂ ਦੇ ਬਾਗ ਨੇ, ਜਿਨ੍ਹਾਂ ਨੂੰ ਮਿੱਠੇ ਰੀਠੇ ਲੱਗਦੇ ਨੇ ਅਤੇ ਰੀਠਿਆਂ ਦਾ ਹੀ ਇੱਥੇ ਸੰਗਤ ਨੂੰ ਪ੍ਰਸ਼ਾਦ ਦਿੱਤਾ ਜਾਂਦਾ ਹੈ। ਸੁਣਨ 'ਚ ਇਸ ਗੱਲ 'ਤੇ ਵਿਸ਼ਵਾਸ ਨਹੀਂ ਹੁੰਦਾ, ਪਰ ਇਹ ਸੱਚ ਹੈ। ਇੱਥੇ ਗੁਰਦੁਆਰਾ ਸਾਹਿਬ ਦੀ ਐਂਟਰੀ 'ਤੇ ਹੀ ਗੁਰੂ ਨਾਨਕ ਦੇਵ ਜੀ ਦੇ ਚਿੱਤਰਕਲਾ ਕੀਤੀਆਂ ਹੋਈਆਂ ਹਨ, ਜਿੱਥੇ ਗੁਰੂ ਨਾਨਕ ਦੇਵ ਜੀ ਬੈਠੇ ਨੇ ਅਤੇ ਭਾਈ ਮਰਦਾਨਾ ਜੀ ਰੀਠੇ ਦੇ ਦਰਖਤ 'ਤੇ ਚੜ੍ਹ ਕੇ ਰੀਠੇ ਤੋੜ ਰਹੇ ਨੇ ਅਤੇ ਦੂਜੀ ਤਰਫ ਪੰਡਤ ਬੈਠੇ ਨੇ ਅਤੇ ਉਹਨਾਂ ਦੀ ਸਾਈਡ ਵਾਲੇ ਰੀਠੇ ਕੌੜੇ ਨੇ। ਇੱਥੋਂ ਹੀ ਸਾਨੂੰ ਗੁਰੂ ਜੀ ਦੀ ਕਰਨੀ ਦਾ ਪਤਾ ਲੱਗਦਾ ਹੈ। ਇਹ ਗੁਰਦੁਆਰਾ ਕਾਫੀ ਪ੍ਰਸਿੱਧ ਹੈ, ਪਰ ਇਹ ਪੰਜਾਬ ਤੋਂ ਬਾਹਰ ਬਣਿਆ ਹੋਇਆ ਹੈ। ਇੱਥੇ ਜੇਠ ਦੀ ਪੁੰਨਿਆ ਲੱਗਦੀ ਹੈ। ਆਓ ਆਪਾਂ ਗੁਰਦੁਆਰੇ 'ਤੇ ਇੱਕ ਨਜ਼ਰ ਮਾਰਦੇ ਹਾਂ ਅਤੇ ਦੇਖਦੇ ਹਾਂ ਇੱਥੋਂ ਦਾ ਵਿਊ।
ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਰੀਠਿਆਂ ਦੇ ਬਾਗ ਵੱਲ। ਤੁਸੀਂ ਦੇਖ ਸਕਦੇ ਹੋ ਇੱਥੇ ਰੀਠੇ ਲੱਗੇ ਹੋਏ ਹਨ ਤੇ ਪਰ ਤੁਸੀਂ ਇਹ ਐਕਸਪੈਕਟ ਨਾ ਕਰਨਾ ਕਿ ਹਾਂ ਇਹ ਤਾਂ ਲੱਡੂ ਵਰਗੇ ਮਿੱਠੇ ਨਿਕਲਣਗੇ। ਮਾੜੀ ਤਾਂ ਮੋਟੀ ਤਾਂ ਕੜਵਾਹਟ ਹੋਊਗੀ, ਪਰ ਇਹ ਖਾਣ ਯੋਗ ਨੇ, ਕਿਉਂਕਿ ਜੇ ਆਪਾਂ ਨੋਰਮਲ ਰੀਠੇ ਜਾਂ ਕਿਸੇ ਹੋਰ ਜਗ੍ਹਾ ਦੇ ਰੀਠਿਆਂ ਦੀ ਗੱਲ ਕਰੀਏ ਤਾਂ ਉਹ ਇੰਨੇ ਕੁ ਕੌੜੇ ਹੁੰਦੇ ਨੇ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਨਿੰਮ ਦੀਆਂ ਅਣਮੋਲੀਆਂ ਹੁੰਦੀਆਂ ਨੇ। ਪਰ ਇੱਥੋਂ ਦੇ ਰੀਠੇ ਅਲੱਗ ਨੇ। ਇਹਨਾਂ ਬਾਗਾਂ ਤੋਂ ਹੀ ਨਵੰਬਰ ਦੇ ਮਹੀਨੇ ਵਿੱਚ ਸਾਰਾ ਸਟਾਕ ਇਕੱਠਾ ਕਰਕੇ ਰੱਖ ਲਿਆ ਦਿੱਤਾ ਜਾਂਦਾ ਹੈ, ਕਿਉਂਕਿ ਸਾਰਾ ਸਾਲ ਸੰਗਤ ਨੂੰ ਇਹਨਾਂ ਦਾ ਹੀ ਪ੍ਰਸ਼ਾਦ ਵੰਡਣਾ ਹੁੰਦਾ ਹੈ। ਸੋ ਕਿਰਪਾ ਕਰਕੇ ਜਿਹੜੀ ਵੀ ਸੰਗਤ ਇੱਥੇ ਆਉਂਦੀ ਏ, ਉਹ ਇਹਨਾਂ ਤੋਂ ਰੀਠੇ ਤੋੜ ਤੋੜ ਕੇ ਜੇਬਾਂ ਭਰ ਕੇ ਨਾ ਲੈ ਕੇ ਜਾਇਆ ਕਰੋ, ਕਿਉਂਕਿ ਪਾਠੀ ਸਾਹਿਬ ਅਤੇ ਹੋਰ ਗੁਰਦੁਆਰਾ ਪ੍ਰਧਾਨਾਂ ਦਾ ਵੀ ਇਹੀ ਬੇਨਤੀ ਹੁੰਦੀ ਹੈ ਕਿ ਤੁਸੀਂ ਜੋ ਤੁਹਾਨੂੰ ਪ੍ਰਸ਼ਾਦ ਮਿਲਦਾ ਹੈ ਉਹੀ ਘਰ ਲੈ ਕੇ ਜਾਓ, ਫਾਲਤੂ 'ਚ ਤੋੜ ਕੇ ਬਰਬਾਦ ਨਾ ਕਰੋ, ਕਿਉਂਕਿ ਸੰਗਤ ਇੱਥੇ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਰੀਠਿਆਂ ਦਾ ਪ੍ਰਸ਼ਾਦ ਖਾਣ ਤੇ, ਪਰ ਜਦੋਂ ਉਹਨਾਂ ਨੂੰ ਪ੍ਰਸ਼ਾਦ ਨਹੀਂ ਮਿਲਦਾ ਤਾਂ ਉਹਨਾਂ ਦੀ ਜਿਵੇਂ ਕਿ ਯਾਤਰਾ ਸਫਲ ਨਹੀਂ ਹੁੰਦੀ। ਸੋ ਕਿਰਪਾ ਕਰਕੇ ਹਾਂ ਆਪਾਂ ਨੂੰ ਪਾਠੀ ਜਿੰਨੇ ਆਪਾਂ ਕਹਿੰਦੇ ਹਾਂ ਕਿ ਹਾਂ ਸਾਨੂੰ ਘਰ ਲਿਜਾਣ ਲਈ ਵੀ ਪ੍ਰਸ਼ਾਦ ਦਿੱਤਾ ਜਾਵੇ, ਉਹ ਦਿੰਦੇ ਨੇ। ਤੁਸੀਂ ਥੱਲੇ ਡਿੱਗਿਆ ਫਲ ਚੱਕ ਕੇ ਲੈ ਕੇ ਜਾ ਸਕਦੇ ਹੋ, ਪਰ ਕਿਰਪਾ ਕਰਕੇ ਤੁਸੀਂ ਐਵੇਂ ਫਲ ਨਾ ਤੋੜਿਆ ਕਰੋ। ਇਹਦੇ ਮਗਰ ਹੀ ਇੱਕ ਨਦੀ ਜਾਂਦੀ ਜਿਹਦੇ ਉੱਤੇ ਲੋਕੀ ਸੇਵਾ ਕਰਕੇ ਪੱਥਰ ਬਣਾ ਰਹੇ ਸੀ ਤਾਂ ਜੋ ਕਿ ਗੱਡੀਆਂ ਦਾ ਆਉਣ ਜਾਣ ਇਸ ਨਦੀ ਥਾਣੀ ਹੋ ਸਕੇ। ਇੱਥੇ ਸੇਵਾ ਜਨਾਨੀਆਂ ਪੁਰਸ਼ ਦੋਵੇਂ ਹੀ ਕਰ ਰਹੇ ਸੀਗੇ, ਜੋ ਦੇਖ ਕੇ ਬਹੁਤ ਹੀ ਵਧੀਆ ਲੱਗਾ। ਇਹ ਗੁਰਦੁਆਰਾ ਪਹਾੜਾਂ ਵਿੱਚ ਬਣਿਆ ਹੋਇਆ ਹੈ ਅਤੇ ਇਸ ਪਿੰਡ ਦਾ ਨਾਂ ਵੀ ਰੀਠਾ ਸਾਹਿਬ ਪਿੰਡ ਹੀ ਹੈ, ਜਿੱਥੇ ਕਿ ਕੁੱਲ ਮਿਲਾ ਕੇ ਘਰ ਮਸਾਂ 50 ਕੋਈ ਹੋਣੇ ਆ ਕਾਊਂਟਿੰਗ 'ਚ, ਹਾਂ 50 ਕੋਈ ਹੋਣੇ ਆ। ਇੱਥੇ ਥਾਣਾ ਵੀ ਰੀਠਾ ਥਾਣਾ ਬਣਿਆ ਹੋਇਆ ਹੈ ਅਤੇ ਬਹੁਤ ਹੀ ਪਹਾੜੀ ਇਲਾਕਾ ਹੈ। ਕੁਛ ਆਪਾਂ ਨੋਰਮਲ ਪਿੰਡ ਵਾਂਗੂ ਨਹੀਂ ਕਹਿ ਸਕਦੇ, ਇੱਥੋਂ ਦੀਆਂ ਕਾਫੀ ਚੀਜ਼ਾਂ ਅਲੱਗ ਸੀ ਜੋ ਆਪਾਂ ਐਕਸਪਲੋਰ ਕੀਤੀਆਂ। ਇੱਥੋਂ ਦਾ ਬਾਜ਼ਾਰ ਵੀ ਬਹੁਤ ਛੋਟਾ ਬਣਿਆ ਹੋਇਆ ਸੀ। ਆਪਾਂ ਸਾਰਾ ਹੀ ਪਿੰਡ, ਲਗਭਗ ਇਹਨਾਂ ਦਾ ਸਾਰਾ ਪਿੰਡ ਹੀ ਆਪਾਂ ਘੁੰਮ ਲਿਆ। ਗੁਰਦੁਆਰੇ ਦੇ ਬੈਕ ਸਾਈਡ ਹੀ ਰਹਿਣ ਵਾਸਤੇ ਯਾਤਰੀਆਂ ਵਾਸਤੇ ਸਥਾਨ ਬਣਿਆ ਹੋਇਆ ਸੀ। ਇੱਥੋਂ ਦੀਆਂ ਦੁਕਾਨਾਂ, ਹਰੇਕ ਚੀਜ਼ ਆਪਾਂ ਘੁੰਮੇ। ਪਹਾੜੀ ਇਲਾਕਾ ਸੀਗਾ।
ਕੁਝ ਕੁ ਚੀਜ਼ਾਂ ਐਵੇਂ ਦੀਆਂ ਸੀ ਜੋ ਕਿ ਆਪਾਂ ਪਹਿਲੀ ਵਾਰੀ ਦੇਖ ਰਹੇ ਸੀ ਕਿ ਆਪਾਂ ਨੂੰ ਪੰਜਾਬ ਵਿੱਚ ਇਵੇਂ ਦੀਆਂ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ। ਜਿਵੇਂ ਕਿ ਤੁਸੀਂ ਸਾਹਮਣੇ ਵੇਖ ਸਕਦੇ ਹੋ ਤੂੜੀ ਦਾ ਕੁੱਪ, ਜੋ ਆਪਣੇ ਇੱਥੇ ਨਹੀਂ ਹੁੰਦਾ। ਇੱਥੇ ਤੁਸੀਂ ਨਿੱਕੀਆਂ ਨਿੱਕੀਆਂ ਸਟੇਅਰਸ ਵੀ ਐਂ ਦੇਖੋਗੇ ਕਿ ਪੱਥਰ ਕੰਧ 'ਚੋਂ ਕੱਢ ਕੇ ਪੌੜੀਆਂ ਬਣਾਈਆਂ ਹੋਈਆਂ ਨੇ। ਜੇਕਰ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਆਓ ਦੇਖਦੇ ਹਾਂ ਕੁਝ ਕੁ ਪਿਕਚਰਸ ਇਸ ਪਿੰਡ ਦੀਆਂ ਜਾਂ ਵਿਲੇਜ ਦੀਆਂ ਵੀ ਕਹਿ ਸਕਦੇ ਹਾਂ।